ਬਾਈ, ਮੈਨੂੰ 60,000 ਰੁਪਏ ਦੇ ਵਿੱਚ ਗੱਡੀ ਆਲਟੋ ਮਿਲ ਜੂ ਪੂਰੀ ਸਾਫ ਸੁਥਰੀ? ਹਾਂਜੀ, ਜ਼ਰੂਰ ਮਿਲ ਸਕਦੀ ਹੈ ਤੁਹਾਨੂੰ 60,000 ਰੁਪਏ ਦੇ ਵਿੱਚ ਆਲਟੋ, ਭੰਗੂ ਕਾਰ ਬਾਜ਼ਾਰ ਬਰਨਾਲਾ। ਇੱਧਰੋਂ ਜਦੋਂ ਧਨੌਲੇ ਤੋਂ ਆਪਾਂ ਬਰਨਾਲੇ ਵੱਲ ਨੂੰ ਆਉਂਦੇ ਹਾਂ, ਹੰਡਿਆਏ ਵਾਲੇ ਟੀ ਪੁਆਇੰਟ 'ਤੇ ਭੰਗੂ ਕਾਰ ਬਾਜ਼ਾਰ ਦੀਆਂ ਗੱਡੀਆਂ ਅਵੇਲੇਬਲ ਖੜ੍ਹੀਆਂ ਹੁੰਦੀਆਂ ਨੇ। ਇਹਨਾਂ 'ਚੋਂ ਮੇਰਾ ਵੀਰ ਕੋਈ ਵੀ ਗੱਡੀ ਤੁਸੀਂ ਪਰਚੇਜ ਕਰ ਸਕਦੇ ਹੋ, ਬਹੁਤ ਘੱਟ ਰੇਟਾਂ ਦੀਆਂ ਗੱਡੀਆਂ ਨੇ। ਅਗਲੀ ਆਪਾਂ ਵੀਡੀਓ ਇਹਨਾਂ ਦੀ ਇੱਕ ਦੋ ਦਿਨਾਂ ਨੂੰ ਪਾਵਾਂਗੇ, ਉਹਦੇ ਵਿੱਚ ਜੈਨ ਗੱਡੀਆਂ ਪੂਰੀਆਂ ਟੌਪ ਦੀਆਂ ਘੱਟ ਰੇਟ ਦੇ ਉੱਪਰ ਮਿਲਣਗੀਆਂ। ਅਤੇ ਸਾਰੇ ਭਰਾਵਾਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੱਥ ਬੰਨ੍ਹ ਕੇ ਰਿਕੁਐਸਟ ਆ ਵੀਰੇ, ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰ ਲਿਓ। ਜੇਕਰ ਤੁਸੀਂ ਗੱਡੀ ਲੱਭ ਰਹੇ ਹੋ ਆਪਦੇ ਵਾਸਤੇ ਘੱਟ ਰੇਟ ਦੇ ਵਿੱਚ, ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਆਪਾਂ ਲੈਂਦੇ ਹਾਂ ਬਾਈ ਤੋਂ ਡਿਟੇਲ ਕੱਲੀ ਕੱਲੀ ਗੱਡੀ।
ਹਾਂਜੀ ਬਾਈ, ਆਹ ਪਹਿਲੀ ਗੱਡੀ।
ਦੇਖੋ, ਜੇ ਕਿਸੇ ਭਰਾ ਨੇ ਘੱਟ ਪੈਸਿਆਂ ਦੇ ਵਿੱਚ ਵਧੀਆ ਕਾਰ ਲੈਣੀ ਆ, 2004 ਮਾਡਲ ਗੱਡੀ ਆ ਆਲਟੋ, ਪੰਜਾਬ ਨੰਬਰ ਕਾਰ ਆ ਜੀ। ਤੁਹਾਨੂੰ ਇਹ 2004 ਮਾਡਲ ਗੱਡੀ ਸਿਰਫ 60,000 ਰੁਪਏ ਦੇ ਵਿੱਚ ਪੈ ਜੂ। ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਆ, ਗਰਦ ਜ਼ਰੂਰ ਪਈ ਹੋਈ ਆ, ਸਾਫ਼ ਕਰਨ ਵਾਲੀ ਆ ਗੱਡੀ। ਅਤੇ ਵਿੱਚੋਂ ਸੀਟ ਕਵਰ ਬਿਲਕੁਲ ਕੋਈ ਫਟੇ ਕਟੇ ਨਹੀਂ, ਬਿਲਕੁਲ neat and clean seat cover ਪਏ ਨੇ। ਏਸੀ ਗੱਡੀ ਦਾ ਵਰਕਿੰਗ ਦੇ ਵਿੱਚ ਆ ਬਈ, ਆ ਕੇ ਚੈੱਕ ਕਰ ਲਿਓ। ਇੰਜਨ ਗੇਅਰ ਗੱਡੀ ਦਾ ਓਕੇ ਆ, ਬਿਲਕੁਲ ਸਕਰੈਚਲੈਸ ਗੱਡੀ ਆ, ਆ ਕੇ ਟਰਾਈ ਮਾਰ ਲਿਓ। 2004 ਮਾਡਲ ਗੱਡੀ ਤੁਹਾਨੂੰ 60,000 ਰੁਪਏ ਦੇ ਵਿੱਚ ਮਿਲ ਰਹੀ ਆ, ਪੰਜਾਬ ਨੰਬਰ ਆ। ਦੇਖੋ ਇਹ ਕਾਰ ਜੇ ਕਿਸੇ ਦੇ ਪਸੰਦ।
ਐਕਸ ਗੱਡੀ ਬਾਈ,
4 ਮਾਡਲ ਆਲਟੋ ਜੀ।
4 ਮਾਡਲ ਆਲਟੋ, ਏਸੀ ਓਕੇ ਆ,
ਏਸੀ ਚੱਲਦਾ, ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ ਜੀ।
ਇੰਜਨ ਗੇਅਰ ਓਕੇ ਆ, ਗੇਅਰ ਜਮਾ ਮਲਾਈ ਵਾਂਗੂ ਪੈਂਦੇ ਨੇ।
ਜੇ ਕਿ ਹਾਂਜੀ ਹਾਂ, ਜੇ ਕਿਸੇ ਭਾਈ ਨੇ ਸਿੱਖਣ ਵਾਸਤੇ ਲੈਣੀ ਹੈ ਜਾਂ ਊਂ ਘਰੇਲੂ ਗੱਡੀ ਰੱਖਣੀ ਆ, ਸਿਰਫ ਆਪਾਂ 60,000 ਦੀ ਦੇ ਦਾਂਗੇ ਮਰੂਤੀ ਦੇ ਮੁੱਲ 'ਚ।
60,000 ਦੀ। ਮਾਡਲ ਕਿੰਨਾ ਸੀ?
ਹਾਂਜੀ ਸੱਜਣੋ, ਘੱਟ ਪੈਸਿਆਂ ਦੇ ਵਿੱਚ ਬੈਸਟ ਆਪਸ਼ਨ। ਧੋਣ ਵਾਲੀ ਜ਼ਰੂਰ ਖੜ੍ਹੀ ਆ ਕਾਰ, ਵਿੱਚੋਂ ਵੀ ਬਾਹਰੋਂ ਵੀ ਲਿਬੜੀ ਹੋਈ ਆ ਥੋੜ੍ਹੀ ਜਿਹੀ। ਬਲੈਕ ਕਲਰ ਆ, 2005 ਮਾਡਲ ਗੱਡੀ, ਸਵਿਫਟ VDI diesel variant, 2027 ਤੱਕ ਪਾਸਿੰਗ, ਪੰਜਾਬ ਨੰਬਰ ਆ। ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਪਿਆ ਜੀ, ਸੀਟ ਕਵਰ ਨਵੇਂ ਪਏ ਨੇ ਜੀ, power window, power steering, centre lock ਆ ਜੀ ਗੱਡੀ। ਜੇ ਕਿਸੇ ਭਰਾ ਨੇ ਪਰਚੇਜ ਕਰਨੀ ਆ, ਬਾਈ ਕੋਲ ਅਵੇਲੇਬਲ ਖੜ੍ਹੀ ਆ। ਏਸੀ ਹੀਟਰ ਓਕੇ ਆ ਗੱਡੀ ਦਾ, ਲਾਏ 15 ਨੰਬਰ ਚੜ੍ਹੇ ਹੋਏ ਨੇ ਜੀ ਗੱਡੀ ਦੇ। ਇੰਜਣ ਗੇਅਰ ਬਿਲਕੁਲ ਓਕੇ ਆ, ਜਾ ਕੇ ਟਰਾਈ ਮਾਰ ਲਿਓ, ਆਪਣੇ ਸਲਾਹਕਾਰ ਨੂੰ ਨਾਲ ਲਿਜਾ ਕੇ, ਚਾਹੇ ਮਿਸਤਰੀ ਨੂੰ ਲੈ ਜਾਓ ਜੀ। ਅਤੇ 1,35,000 ਰੁਪਇਆ ਗੱਡੀ ਦੀ ਡਿਮਾਂਡ ਆ, ਮੌਕੇ 'ਤੇ ਮਾਣ ਤਾਣ ਹੋ ਜੂ। ਪੰਜਾਬ ਨੰਬਰ ਆ, ਬੈਸਟ ਆਪਸ਼ਨ ਆ ਤੁਹਾਡੇ ਲਈ, ਇਹ ਭਰਾ ਕੋਲੇ ਅਵੇਲੇਬਲ ਖੜ੍ਹੀ ਆ ਇਸ ਟਾਈਮ। ਅਗਲੀਆਂ ਗੱਡੀਆਂ ਹੋਰ ਦਿਖਾਉਣੇ ਤੁਹਾਨੂੰ, ਜਾਇਓ ਨਾ।
ਸਵਿਫਟ 5 ਮਾਡਲ, 27 ਤੱਕ ਪਾਸ ਜੀ।
ਨੰਬਰ 50 ਆ।
ਪੰਜਾਬ ਨੰਬਰ, ਲਾਏ ਲੱਗੇ ਵੇ 15 ਨੰਬਰ, ਨਵੀਂ ਮੈਟਿੰਗ ਹੋਈ ਵੀ ਆ, CNG kit ਲੱਗੀ ਵੀ ਆ।
ਹੂੰ ਹੂੰ
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ, ਏਸੀ ਹੀਟਰ ਚਾਲੂ ਆ ਜੀ।
ਮਾਡਲ ਕਿੰਨਾ?
5 ਮਾਡਲ, 27 ਤੱਕ ਪਾਸ ਜੀ।
5 ਮਾਡਲ, 27 ਤੱਕ ਪਾਸ। ਰੇਟ
15 ਨੰਬਰ ਲਾਏ, CNG ਲੱਗੀ ਆ। ਰੇਟ ਦੇ ਦਾਂਗੇ ਆਪਾਂ ਸਿਰਫ ਆਪਾਂ 1.35 ਦੀ ਦੇ ਦਾਂਗੇ ਜੀ ਇਹ।
1.35 ਦੀ 5 ਮਾਡਲ ਗੱਡੀ।
ਹਾਂਜੀ, ਕਾਲੀ ਨਾਗਣੀ।
ਦੀ ਡਿਟੇਲ ਦਿਓ ਸਾਨੂੰ।
11 ਮਾਡਲ ਆਲਟੋ ਜੀ, LX।
11 model Alto LX।
ਹਾਂਜੀ ਹਾਂ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਏਸੀ ਵਰਕਿੰਗ ਜੀ।
ਹਾਂਜੀ,
ਮੈਟਿੰਗ ਮੂਟਿੰਗ ਨਵੀਂ ਹੋਈ ਵੀ ਆ, ਆਫ ਰੋਡ ਵਾਲੇ ਵੀਲ ਪਏ ਵੇ ਆ ਗੱਡੀ ਦੇ।
ਠੀਕ ਆ ਜੀ।
ਇਹ ਜਮਾ ਲੈਸ ਪ੍ਰਾਈਸ ਦੇ ਦਾਂਗੇ ਆਪਾਂ।
ਆਜੋ ਸੱਜਣੋ, ਤੁਹਾਨੂੰ ਆਲਟੋ ਦਾ ਰਿਵਿਊ ਦਈਏ। Alto LXI 2011 model, ਦੁਬਾਰੇ ਰਿਪੀਟ ਕਰਾ ਦਿਆਂ ਮੈਂ ਕਿਉਂਕਿ ਸੜਕ 'ਤੇ ਸ਼ੋਰ ਸ਼ਰਾਬਾ ਬਾਹਲਾ ਹੁੰਦਾ ਸੀ।
LXI model ਆ, 11 ਮਾਡਲ, ਆਫ ਰੋਡ ਵੀਲਿੰਗ ਚੜ੍ਹੇ ਹੋਏ ਨੇ ਗੱਡੀ ਦੇ, ਵੀਲ ਚੜ੍ਹੇ ਹੋਏ ਨੇ। ਚੰਡੀਗੜ੍ਹ ਨੰਬਰ ਆ, ਬੰਪਰ ਜਮਾ ਓਰੀਜਨਲ ਪਿਆ ਗੱਡੀ ਦਾ। ਤੇ ਵਿੱਚੋਂ ਇੰਟੀਰੀਅਰ ਦਿਖਾਵਾਂਗੇ ਤੁਹਾਨੂੰ, ਬਿਲਕੁਲ ਨੀਟ ਐਂਡ ਕਲੀਨ ਇੰਟੀਰੀਅਰ ਪਿਆ, ਸਕ੍ਰੈਚਲੈਸ ਗੱਡੀ ਆ ਜੀ। ਆਹ ਸਾਈਡ ਸ਼ੀਸ਼ਾ ਜ਼ਰੂਰ ਇੱਕ ਟੁੱਟਿਆ ਵੇ, ਇਹ ਤੁਹਾਨੂੰ ਬਾਈ ਪਵਾ ਕੇ ਦੇ ਦੂਗਾ। ਤੇ ਪਿੱਲਰ ਪੁੱਲਰ ਚੈੱਕ ਕਰ ਸਕਦੇ ਹੋ, ਗੱਡੀ ਬਿਲਕੁਲ ਤੁਹਾਨੂੰ ਨਜ਼ਦੀਕ ਤੋਂ ਦਿਖਾਤੀ ਆ। ਵਿੱਚੋਂ ਲੈ ਇੰਟੀਰੀਅਰ ਦੇਖ ਲਓ, ਬਿਲਕੁਲ ਨੀਟ ਐਂਡ ਕਲੀਨ ਇੰਟੀਰੀਅਰ ਪਿਆ ਜੀ। ਸੀਟ ਕਵਰ ਬਿਲਕੁਲ ਨਵੇਂ ਪਏ ਨੇ ਜੀ ਗੱਡੀ ਦੇ ਵਿੱਚੋਂ, ਥੱਲੋਂ ਮੈਟਿੰਗ ਮੂਟਿੰਗ ਵਧੀਆ ਹੋਈ ਵੀ ਆ। ਏਸੀ ਹੀਟਰ ਗੱਡੀ ਦਾ ਵਰਕਿੰਗ ਦੇ ਵਿੱਚ ਆ ਜੀ। ਇੰਜਣ ਗੇਅਰ ਬਿਲਕੁਲ ਓਕੇ ਆ। ਆਪਣੇ ਸਲਾਹਕਾਰ ਨੂੰ ਲੈ ਆਇਓ, ਚਲਾ ਕੇ ਦੇਖ ਲਿਓ, ਮਿਸਤਰੀ ਨੂੰ ਲਿਓ, ਆਪਣੇ ਕਿਸੇ ਰਿਸ਼ਤੇਦਾਰ ਨੂੰ ਲਿਆ ਕੇ ਦਿਖਾ ਸਕਦੇ ਹੋ। ਪਿੱਲਰ ਵਗੈਰਾ ਬਿਲਕੁਲ ਨੌਨ ਐਕਸੀਡੈਂਟ ਗੱਡੀ ਆ, ਬਾਈ ਕੋਲ ਅਵੇਲੇਬਲ ਖੜ੍ਹੀ ਆ। 11 ਮਾਡਲ, 1.25 ਲੱਖ ਰੁਪਈਆ ਡਿਮਾਂਡ ਆ, ਮੌਕੇ 'ਤੇ ਮਾਣ ਤਾਣ ਹੋ ਜੂ। ਬੈਕ ਸਾਈਡ ਦੇਖ ਸਕਦੇ ਹੋ ਗੱਡੀ ਦੀ ਤੁਸੀਂ, ਬਿਲਕੁਲ ਸਾਫ਼ ਗੱਡੀ ਪਈ ਆ। ਅਗਲੀ ਵੀਡੀਓ 'ਚ ਆਪਾਂ ਬਾਈ ਦੀਆਂ ਜੈਨ ਕਾਰਾਂ ਦਿਖਾਵਾਂਗੇ। ਆਪਣਾ ਚੈਨਲ ਸਬਸਕ੍ਰਾਈਬ
ਤੇ ਬਾਈ
ਇਹ 7 ਮਾਡਲ ਆਲਟੋ ਜੀ।
ਜ਼ਰੂਰ ਕਰ ਲਿਓ। ਦੇਖਦੇ ਹਾਂ ਇੱਕ ਗੱਡੀ ਹੋਰ ਆ, ਇਹ ਦਿਖਾਈਏ ਤੁਹਾਨੂੰ।
7 ਮਾਡਲ ਆਲਟੋ ਆ ਇਹ?
ਹਾਂਜੀ।
ਹਾਂਜੀ, ਅੱਗੇ?
7 ਮਾਡਲ, ਪੰਜਾਬ ਨੰਬਰ, ਏਸੀ ਹੀਟਰ ਇਹਦਾ ਵੀ ਚਾਲੂ ਆ।
ਹਾਂਜੀ।
29 ਤੱਕ ਪਾਸ ਕਰਵਾ ਕੇ ਦੇਵਾਂਗੇ, ਨਾ ਕਰਾਉਣ ਦੇ ਪੈਸੇ ਕਸਟਮਰ ਨੇ ਲਾਉਣੇ ਆ। 1 ਸਾਲ ਦਾ ਬੀਮਾ ਕਰਵਾ ਕੇ ਦੇਵਾਂਗੇ ਲੱਖ ਰੁਪਏ ਜੀ।
ਲੱਖ ਰੁਪਏ 'ਚ 7 ਮਾਡਲ ਆਲਟੋ ਮਿਲ ਰਹੀ ਆ।
29 ਤੱਕ ਪਾਸ, ਨਾ ਕਰਾਉਣ ਦੇ ਪੈਸੇ ਕਸਟਮਰ ਨੇ ਲਾਉਣੇ ਆ, 1 ਸਾਲ ਦਾ ਬੀਮਾ ਕਰਵਾ ਕੇ ਦੇਵਾਂਗੇ।
ਤੇ ਲੋਨ ਲਾਣ?
ਲੋਨ ਨਹੀਂ ਹੋਣਾ ਜੀ, ਕੈਸ਼ ਆ ਜੀ।
ਤੇ ਲੋਨ।
ਇੱਕ ਵਾਰੀ ਤੁਹਾਨੂੰ ਸ਼ਾਂਤੀ ਨਾਲ ਰਿਵਿਊ ਫੇਰ ਕਰਾ ਦਈਏ ਗੱਡੀ ਦਾ, ਰਿਪੀਟ ਕਰਾ ਦਈਏ। 2007 ਦਾ ਇਹ ਮਾਡਲ ਆ ਬਈ ਜੀ, ਆਲਟੋ ਗੱਡੀ ਆ ਤੇ 1 ਲੱਖ ਰੁਪਈਆ ਗੱਡੀ ਦੀ ਡਿਮਾਂਡ ਰੱਖੀ ਹੋਈ ਆ ਬਾਈ ਦੀ। 2029 ਤੱਕ ਗੱਡੀ ਤੁਹਾਨੂੰ ਇਹ ਬਾਈ ਪਾਸ ਕਰਵਾ ਕੇ ਦੇਊਗਾ ਲੱਖ ਰੁਪਏ ਦੇ ਵਿੱਚ ਹੀ। ਵਿੱਚ ਹੀ ਤੁਹਾਨੂੰ 1 ਸਾਲ ਦਾ ਬੀਮਾ ਕਰਵਾ ਕੇ ਦੇਊਗਾ, ਉਹ ਵੀ ਲੱਖ ਰੁਪਏ ਦੇ ਵਿੱਚ ਵਿੱਚ ਹੀ। ਅਤੇ ਮੌਕੇ 'ਤੇ ਮਾਣ ਤਾਣ ਜ਼ਰੂਰ ਹੋ ਜੂ। ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਪਿਆ ਜੀ, ਆ ਕੇ ਤੁਸੀਂ ਟਰਾਈ ਲੈ ਸਕਦੇ ਹੋ। ਇੰਜਣ ਗੇਅਰ ਗੱਡੀ ਦਾ ਬਿਲਕੁਲ ਓਕੇ ਆ, ਚਲਾ ਕੇ ਦੇਖ ਲਿਓ, ਆ ਕੇ ਤਸੱਲੀ ਕਰ ਲਿਓ। ਟਾਇਰ ਗੱਡੀ ਦੇ ਵਧੀਆ ਪਏ ਨੇ, ਏਸੀ ਹੀਟਰ ਗੱਡੀ ਦਾ ਵਰਕਿੰਗ ਦੇ ਵਿੱਚ ਆ ਜੀ। ਪੰਜਾਬ ਨੰਬਰ ਕਾਰ ਆ ਹੈ, ਹਰ ਇੱਕ ਖੂਬੀ ਆ ਗੱਡੀ ਦੇ ਵਿੱਚ, ਓਰੀਜਨਲ ਗੱਡੀ। ਗੱਡੀ ਬਾਈ ਕੋਲੇ ਇਸ ਟਾਈਮ ਅਵੇਲੇਬਲ ਖੜ੍ਹੀ ਆ, ਨਹੀਂ ਵਿਕ ਜਾਣੀ ਆ ਗੱਡੀ ਇਹ। ਕੰਟੈਕਟ ਜ਼ਰੂਰ ਕਰ ਲਿਓ, ਨੰਬਰ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ। ਅਤੇ ਜੇਕਰ ਤੁਸੀਂ ਵੀ ਆਪਣੇ ਕੋਈ ਵੀ ਵਹੀਕਲ ਦੀ ਵੀਡੀਓ ਪਵਾਉਣਾ ਚਾਹੁੰਦੇ ਹੋ ਆਪਣੇ ਚੈਨਲ ਦੇ ਉੱਪਰੋਂ, ਤੁਸੀਂ ਆਪਣੇ WhatsApp 'ਤੇ ਫੋਟੋਆਂ ਭੇਜ ਸਕਦੇ ਹੋ। ਨੰਬਰ ਤੁਹਾਨੂੰ ਮੈਂ ਦੱਸਦਾ ਕਿੱਦਾਂ ਮਿਲੂਗਾ ਨੰਬਰ ਬਾਈ। ਤੁਸੀਂ ਕਮੈਂਟਾਂ ਦੇ ਥੱਲੇ ਵੀਡੀਓ ਦੇ ਕਮੈਂਟ 'ਚ ਨੰਬਰ ਮੰਗ ਸਕਦੇ ਹੋ, ਨੰਬਰ ਤੁਹਾਨੂੰ ਸੈਂਡ ਕਰ ਦਿੱਤਾ ਜਾਊਗਾ WhatsApp, ਉਹ 'ਤੇ ਤੁਸੀਂ ਫੋਟੋਆਂ ਭੇਜ ਸਕਦੇ ਹੋ। ਅਗਲੀ ਵੀਡੀਓ 'ਚ ਜੈਨ ਕਾਰਾਂ ਦਿਖਾਵਾਂਗੇ ਬਾਈ ਦੀਆਂ, ਟੌਪ ਦੀਆਂ ਕਾਰਾਂ ਨੇ। Channel subscribe.